ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆ ਜੀ। ਤਿੰਨ ਤਾਂ ਤਾਜ਼ੀਆਂ ਸੂਈਆਂ ਜੀ ਤੇ ਇੱਕ ਹਜੇ ਗੱਭਣ ਥੋੜੇ ਦਿਨ ਲੈਂਦੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਇੱਕ ਬੇਨਤੀ ਹੋਰ ਹੈ ਜੀ, ਆਪਣਾ ਕੰਮ ਸਿਰਫ ਵੀਡੀਓ ਬਣਾਉਣਾ ਹੁੰਦਾਗਾ, ਪਸ਼ੂ ਨੂੰ ਦਿਖਾਉਣਾ ਹੁੰਦਾਗਾ, ਤਸੱਲੀ ਕਰਨਾ ਤੁਹਾਡਾ ਹੱਕ ਆ। ਜੇ ਕੋਈ ਸੂਆ ਉਹਨੂੰ ਦੋ ਟਾਈਮ ਚੋ ਕੇ ਆਪਦੀ ਤਸੱਲੀ ਕਰ ਲਓ, ਜੇ ਕੋਈ ਗੱਭਣ ਉਹਨੂੰ ਆਪਦਾ ਡਾਕਟਰ ਨਾਲ ਲਿਆ ਕੇ ਚੈੱਕ ਕਰਵਾ ਲਓ। ਤੇ ਆਜੋ ਆਪਾਂ ਪੁੱਛਦੇ ਹਾਂ ਬਾਈ ਜੀ ਤੋਂ ਡਿਟੇਲ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਵਧੀਆ, ਕਿਰਪਾ ਭਰਾ।
ਠੀਕ ਆ, ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਗੁਲਾਬ, ਐਡਰੈਸ ਆਪਣਾ ਬਾਦੀਆਂ ਕੋਠੇ, ਪਿੰਡ ਢਿੱਲਵਾਂ, Barnala ਵੀਰੇ, ਤਹਿਸੀਲ ਤਪਾ।
ਜ਼ਿਲ੍ਹਾ ਆਪਣਾ ਕਿਹੜਾ ਬਾਈ? ਤਹਿਸੀਲ ਤਪਾ ਹਨਾ। ਮੋਬਾਈਲ ਨੰਬਰ?
ਇੱਧਰ ਆਪਣੇ ਕੋਲੇ ਆਲੀ ਕੇ ਰਹਿ ਗਿਆ ਆ, ਨਾਲ ਹੀ ਦਰਾਜ ਰਹਿ ਗਿਆ ਤੇ ਇੱਧਰ ਆਪਣਾ ਢਿੱਲਵਾਂ ਤੇ ਤਪਾ ਸਾਈਡ ਤੇ।
ਮੋਬਾਈਲ ਨੰਬਰ ਬੋਲ ਦਿਓ।
90419 ਵੀਰੇ 69102।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇਹ ਤੋਂ ਸਟਾਰਟ ਕਰ ਦਈਏ ਬਾਈ।
ਹਾਂਜੀ ਬਾਈ।
ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ ਬਾਈ?
ਦੂਜੇ ਸੂਏ ਦਾ।
ਦੂਜਾ ਸੂਆ ਸੂਈ ਹੈਗੀ।
ਹਾਂਜੀ ਬਾਈ।
ਬੱਚਾ ਕੀ ਦਿੱਤਾ ਬਾਈ?
ਬੱਛੀ ਵੀਰੇ, ਬੱਛੀ ਬਹੁਤ ਚੰਗੇ ਟੀਕੇ ਦੀ ਆ ਵੀਰੇ।
ਬੱਚਾ ਬੱਸੀ ਦੇ, ਬੱਸੀ ਬਹੁਤ ਕੁਆਲਿਟੀ ਦਿੱਤੀ ਹੈ ਹਨਾ।
ਹਾਂ ਹਾਂ ਵੀਰੇ।
ਬੱਸੀ ਬਾਈ ਵੱਡੀ ਬੁੱਢੀ ਬਹੁਤ ਆ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਬਾਈ ਇਹਨੂੰ ਪੂਰੇ 11 ਦਿਨ ਹੋ ਗਏ।
ਕਿੰਨਾ ਦੁੱਧ ਹਾਜ਼ਰ ਆ ਬਾਈ,
22 ਕਿਲੋ ਇਸ ਟਾਈਮ ਵੀਰੇ।
ਜੇ ਕੋਈ ਆਪਦੀ ਤਸੱਲੀ ਕਰਨੀ ਚਾਹੁੰਦਾ ਹੋਵੇ?
ਕਰ ਸਕਦਾ ਬਾਈ।
ਠੀਕ ਆ,
ਬਾਕੀ ਨਾ ਇੱਕ ਬੇਨਤੀ ਹੋਰ ਆਪਣੀ, ਆਪਾਂ ਦਾ ਜਾਨਵਰ ਕਿਉਂਕਿ ਮੂਹਰੋਂ ਲੈ ਕੇ ਆਪਾਂ ਆਪਦੀ ਤਸੱਲੀ ਕਰ ਲਈਦੀ, ਜਿਹੜਾ ਕੋਈ ਬੰਦਾ ਆਪਣੇ ਤੋਂ ਲੈਂਦਾ ਉਹ ਆਪਦੀ ਤਸੱਲੀ ਕਰਕੇ ਲਿਆਵੇ, ਬਾਅਦ ਚ ਆਪ ਨੂੰ ਆਪਣਾ ਲਾਂਭਾ ਕੋਈ ਨਹੀਂ ਹਨਾ। ਬਾਅਦ ਚ ਅਗਲਾ ਕਹਿੰਦਾ ਵੱਧ ਘੱਟ, ਉਹ ਅਗਲੇ ਦੀ ਸੇਵਾ ਤੇ ਡਿਪੈਂਡ ਆ, ਕਿਉਂਕਿ ਆਪਣੇ ਵੀ ਬਈ ਗਾਂਹ ਤੋਂ ਜਾਨਵਰ ਲੈਤੇ ਹੁੰਦੇ ਆ ਹਨਾ।
ਠੀਕ ਆ ਬਾਈ।
ਕੋਈ ਵੀ ਬੰਦਾ ਤੈਨੂੰ ਪਤਾ ਮਾੜਾ ਦੇਖ ਕੇ ਤਾਂ ਕੋਈ ਲੈਂਦਾ ਨਹੀਂ ਹੁੰਦਾ, ਗਾਹਾਂ ਕਿਸਮਤ ਦੀ ਗੱਲ ਹੋ ਜਾਂਦੀ ਹੈ ਹਨਾ।
ਸਹੀ ਗੱਲ ਆ ਬਾਈ। ਵੀ ਆਪਦੀ ਤਸੱਲੀ ਕਰ ਲਓ ਹਨਾ।
ਹਾਂ, ਕਿਰਾਂ ਅਗਲੇ ਨੇ ਆਪਦੀ ਤਸੱਲੀ ਕਰਕੇ ਚੈੱਕ ਕਰਕੇ ਲਿਆਵੇ, ਬਾਅਦ ਚ ਲਾਂਭਾ ਕੋਈ ਨਹੀਂ ਆਪਣਾ।
ਬਾਕੀ ਆਪਾਂ ਬਾਈ ਫੇਸ ਕੁਆਲਿਟੀ ਚੈੱਕ ਕਰਾਉਣਾ, ਬਹੁਤ ਪਿਆਰੀ ਆ। ਬੋਦੀ ਚੈੱਕ ਕਰ ਲਓ, ਫੁੱਲ ਕਮਾਲ ਦੀ ਆ। ਜੇ ਆਪਾਂ ਗੱਲ ਕਰੀਏ ਨਾ, ਫੁੱਲ ਬਰੀਡ ਆ ਬਾਈ ਹਨਾ।
ਪੂਰੀ ਫੁੱਲ ਬਾਈ, ਪੂਰੀ ਠੰਡੀ ਸੀਲ ਜਮਾ ਘਰੋਂ ਆਈ ਹੈ, ਕਿਸੇ ਵਪਾਰੀ ਤੋਂ ਨਹੀਂ ਆਈ ਬਾਈ, ਪੂਰੀ ਵਧੀਆ ਬੰਦਾ ਸੀ ਜਿਹਤੋਂ ਲੈਤੀ ਆ।
ਅੱਡਰ ਆਪਾਂ ਬਾਈ ਚੈੱਕ ਕਰਾਉਣਾ, ਮੈਂ ਕਹਿਣਾ ਬਾਈ ਕਿਆ ਬਾਤ ਆ। ਠੀਕ ਆ ਬਈ, ਅੱਡਰ ਦੀ ਫੀਡਿੰਗ ਚੈੱਕ ਕਰ ਲਓ, ਮੈਂ ਕਹਿਣਾ ਕਿਆ ਬਾਤ ਆ। ਬਾਕੀ ਕੱਦ ਬਹੁਤ ਆ ਬਾਈ ਹਨਾ, ਗੋਲ ਮਟੋਲ ਪਈ ਆ, ਸੂਆ ਵੀ ਨਹੀਂ ਮੰਨਿਆ ਵਾ ਹਨਾ ਕਰਮ ਵਾਲੀ ਦਾ।
ਪੂਰਾ ਟੌਪ ਬਾਈ। ਹਾਂ ਹਾਂ ਬਾਈ।
ਖੋਲ ਦੇ ਨੂੰ, ਤੋੜ ਦੇ ਮਾੜੀ ਜੀ ਖੋਲ ਕੇ ਬਾਹਰ ਨੂੰ।
ਆਇਆ ਬਾਈ।
ਤੇ ਧਾਰ ਕਿਵੇਂ ਆ ਬਾਈ?
ਬਾਈ ਧਾਰ ਪੂਰੀ ਟੌਪ, ਧਾਰ ਤੈਨੂੰ ਮਾਰ ਕੇ ਚੈੱਕ ਕਰਾਉਂਦੇ ਆਪਾਂ।
ਤੇ ਚਵਾਈ ਕਿਵੇਂ ਕਰਦੇ ਹੋ, ਹੱਥੀਂ ਕਰਦੇ ਹੋ ਕਿ ਮਸ਼ੀਨ ਤੇ?
ਹੱਥੀਂ ਵੀ ਵੀਰੇ, ਮਸ਼ੀਨ ਤੇ ਵੀ ਕਰ ਲਈਦੀ, ਹੱਥੀਂ ਆ ਵੈਸੇ ਤਾਂ, ਕਿਉਂਕਿ ਆਪਣੇ ਕੋਲ ਨਵਾਂ ਪਸ਼ੂ ਤਾਂ ਆਉਂਦਾ ਕਿ ਨਾ ਹੱਥੀਂ ਟਿਕਾਣਾ ਪੈਂਦਾ।
ਨਾੜਾਂ ਬਾਈ ਚੈੱਕ ਕਰ ਲਓ, ਲੇਵੇ ਤੇ ਫੁੱਲ ਕਮਾਲ ਦੇ ਆ। ਬਾਕੀ ਥਣਾਂ ਦੀ ਗੱਲ ਕਰੀਏ, ਬਹੁਤ ਸੋਹਣਾ ਥਣ ਲੱਗਾ, ਗੁਲਾਬੀ ਗੁਲਾਬੀ ਥਣ ਲੱਗਾ ਵਾ ਕਰਮ ਵਾਲੀ ਦੇ। ਲੇਵਾ ਚੈੱਕ ਕਰ ਲਓ ਬਾਈ, ਬਹੁਤ ਸੋਹਣਾ। ਬਾਕੀ ਜਵਾਨੀ ਵਾਲੀ ਵਹਿੜਾ, ਘੋੜੀ ਵਰਗਾ ਤੋਰਾ ਕਿ ਨਹੀਂ ਬਾਈ?
ਜਮਾ ਬਾਈ ਜਮਾ, ਥੋੜਾ ਜਿਹਾ ਬੱਚਿਆਂ ਕਰਕੇ ਕਰ ਜਾਂਦੀਆਂ ਤੈਨੂੰ ਪਤਾ ਹਨਾ।
ਬੱਚੇ ਦਾ ਬਾਈ ਜ਼ਰੂਰ ਕਰ ਜਾਂਦਾ ਪਸ਼ੂ।
ਹਾਂ ਹਾਂ,
ਸੂਈ ਸਵਾਈ ਆ ਬਾਈ, ਬੱਚਾ ਮਗਰ ਕਰਮ ਵਾਲੇ ਦੇ ਬੱਚੀ ਆ।
ਰੋਕ ਲੈ ਬਾਈ,
ਰੋਕ ਲਾ ਬਾਈ, ਮੋੜ ਲਿਆ।
ਮਾੜਾ ਜਿਹਾ ਰੋਕ ਲੈ ਇੱਕ ਮਿੰਟ ਇੱਥੇ। ਹੁਣ ਡਾਕਟਰ ਮਾੜੇ ਜਿਹੇ ਥਣ ਨੇੜੇ ਕਰਕੇ ਦਿਖਾ ਦੇ ਬਾਈ, ਉੱਥੇ ਅੰਦਰ ਹਨੇਰਾ ਪੈਂਦਾ ਨਾ।
ਕਿਆ ਬਾਤਾਂ ਬਾਈ, ਲੈ ਚੈੱਕ ਕਰ ਲਓ ਬਾਈ, ਨਾੜਾਂ ਚੈੱਕ ਕਰ ਲਓ। ਪਹਿਲਾਂ ਤਾਂ ਜੇ ਗੱਲ ਕਰੀਏ ਨਾ, ਬਹੁਤ ਸੋਹਣੀਆਂ ਨਾੜਾਂ ਗੀਆਂ, ਥਣ ਵੀ ਬਹੁਤ ਚੰਗਾ ਗਾ।
ਨਾ ਤਾਂ
ਤੇ ਬਾਕੀ ਬਾਈ ਨੇ ਧਾਰ ਵੀ ਦੱਸਿਆ, ਕਹਿੰਦਾ ਬਹੁਤ ਚੰਗੀ ਹੈਗੀ।
ਤੇ ਬਾਈ ਕੀ ਮੁੱਲ ਆ ਫਿਰ ਇਹਦਾ ਲੈਣ?
ਧਾਰ ਤਾਂ ਆਪਾਂ ਚੈੱਕ ਵੀ ਕਰਵਾ ਦਿੰਦੇ, ਗੱਲ ਕਰ ਹੁਣ ਨਾ ਇਹ ਥੋੜੀ ਜਿਹੀ ਬੱਚੇ ਦੀ ਉਹ ਕਰੀ ਜਾਂਦੇ, ਉੱਥੇ ਜਾ ਕੇ ਅੰਦਰ ਚੈੱਕ ਕਰਵਾ ਦਾਂਗੇ।
ਕੀ ਮੁੱਲ ਆ ਬਾਈ ਫਿਰ ਇਹਦਾ?
ਮੁੱਲ ਬਾਈ ਇਹਦਾ ਫੋਨ ਤੇ ਕਰ ਦਾਂਗੇ ਭਰਾ,
ਠੀਕ ਆ, ਮੁੱਲ ਜਾਇਜ਼ ਹੀ ਹੋਊ।
ਮੁੱਲ ਜਾਇਜ਼ ਭਰਾ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਆਪਾਂ ਫੋਨ ਤੇ ਕਰਾਂਗੇ ਤੇ ਮੁੱਲ ਜਾਇਜ਼ ਹੋਊਗਾ।
ਚੁਆਈ ਚੁਈ ਦਾ ਡਾਕਟਰ ਇੱਕ ਨੰਬਰ ਆ ਪੂਰੀ।
ਠੀਕ ਆ, ਚਵਾਈ ਦੀ ਬਾਈ ਕਹਿੰਦਾ ਜਮਾ ਇੱਕ ਨੰਬਰ ਆ। ਕਿੰਨਾ ਕੁ ਦੇ ਦੂ ਬਾਈ ਦੁੱਧ ਐਸਟੀਮੇਟ ਦਾ?
ਹੋਰ ਦੁੱਧ ਬਾਈ ਆਰਾਮ ਨਾਲ 27 28 ਕਿਲੋ ਕੰਡੇ ਵਾਲਾ ਪਾ ਦੇ।
ਲੈ ਬਾਈ ਧਾਰ ਚੈੱਕ ਕਰਵਾ ਦਿੰਦੇ ਆ। ਲੈ ਬਾਈ ਮਾਰ ਦੋ ਧਾਰ। ਲੈ ਬਾਈ ਮੈਂ ਕਹਿਣਾ ਧਾਰ ਕਿਆ ਬਾਤ ਆ, ਧਾਰ ਬਹੁਤ ਚੰਗੀ ਆ ਬਾਈ ਹਨਾ।
ਆ ਲੈ। ਹਾਂ ਹਾਂ ਬਾਈ ਪੂਰੀ ਟੌਪ ਦੀ।
ਗੰਨੇ ਵਾਂਗੂ ਬਾਈ ਧਾਰ ਵਧੀਆ, ਚੈੱਕ ਕਰ ਲਓ।
ਆ ਲੈ ਬਾਈ ਚੁਆਈ ਚੁਈ ਦਾ ਐਨ ਓਕੇ ਆ, ਕੋਈ ਉਹ ਨਹੀਂ।
ਸਹੀ ਗੱਲ ਆ ਬਾਈ। ਮੁੱਲ ਬਾਈ ਅੱਗੇ 2 ਨੰਬਰ ਬਾਈ
2 ਨੰਬਰ ਡਾਕਟਰ ਸੂਣ ਵਾਲੇ ਭਲੂਣ ਵੱਛੀ ਆ, ਦੋ ਦੰਦ ਆ।
ਪਲੂਣ ਸੁੰਦੀ ਆ, ਮੂੰਹੋਂ ਦੋ ਦੰਦ ਆ, ਪਲੂਣ ਸੁੰਦੀ ਹੈਗੀ।
ਹਾਂ
ਖੋਲ ਲੈ ਬਾਈ ਇਹਨੂੰ ਬਾਹਰ ਹੀ ਦਿਖਾਉਣੇ ਆ।
ਹਾਂ ਹਾਂ ਵੀਰੇ, ਇੱਥੇ ਥੋੜਾ ਜਿਹਾ ਹਨੇਰਾ ਪੈਂਦੇ ਕਰਕੇ ਨਾ ਵੀਡੀਓ ਥੋੜੀ ਜਿਹੀ ਉਹ ਕਰਦੀ
ਥੋੜਾ ਜਿਹਾ ਬਾਈ ਔਖਾ ਗਾ, ਆਪਾਂ ਬਾਹਰ ਦਿਖਾਉਣੇ ਆ। ਬਾਕੀ ਫੇਸ ਚੈੱਕ ਕਰ ਲਓ, ਮੈਂ ਕਹਿਣਾ ਕਿਆ ਬਾਤ ਆ, ਗੱਲਾਂ ਕਰਾਉਂਦਾ ਬਾਈ ਹਨਾ, ਛੋਟਾ ਜਿਹਾ ਮੂੰਹ ਆ ਜਮਾ।
ਜਮਾ ਬਾਈ ਜਮਾ। ਜਾਤ ਬਰੀਡ ਬਹੁਤ ਆ ਬਾਈ।
ਸਹੀ ਗੱਲ ਆ ਬਾਈ, ਜਾਤ ਕੁਆਲਿਟੀ ਚੈੱਕ ਕਰ ਲਓ, ਫੁੱਲ ਆ ਗਈ। ਤੋਰਾ ਚੈੱਕ ਕਰ ਲਓ ਪਹਿਲਾਂ ਤਾਂ ਬਾਈ, ਇੱਕ ਨੰਬਰ ਆ।
ਹਜੇ ਡਾਕਟਰ 13 ਤਰੀਕ ਨੂੰ ਦਿਨ ਪੂਰੇ ਆ ਵੀਰੇ।
13 ਤਰੀਕ ਨੂੰ ਦਿਨ ਪੂਰੇ ਆ।
ਹਾਂ ਲਿਆ ਬਹੁਤ ਸੋਹਣਾ ਕਰਨਾ ਵੀਰੇ, ਹਜੇ ਤਾਂ ਕੁਝ ਵੀ ਨਹੀਂ, ਇਹ ਤੋਂ ਦੁੱਗਣਾ ਹੋਰ ਕਰ ਜਾਣਾ ਬੈਠ ਨੇ।
ਬਾਕੀ ਲੇਵਾ ਬਹੁਤ ਸੋਹਣਾ ਤਿਆਰ ਕਰਿਆ ਬਾਈ ਨੇ।
ਢਿੱਲਾਂ ਢਿੱਲਾਂ ਬਹੁਤ ਪਈਆਂ, ਥਣ ਬਹੁਤ ਸੋਹਣੇ ਤਿਆਰ ਕੀਤੇ ਆ।
ਸਹੀ ਗੱਲ ਆ ਬਾਈ। ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ ਦਾ?
ਐਸਟੀਮੇਟ ਬਾਈ ਚਾਹੀਦਾ ਜਿਹੜੇ ਹਿਸਾਬ ਤੇ ਜਾਤ ਬਰੀਡ ਆ 28 30 ਤਾਂ ਇਹਨੂੰ ਆਰਾਮ ਨਾਲ।
ਬਾਕੀ ਬਾਈ ਥਣ ਚੈੱਕ ਕਰ ਲਓ, ਬਹੁਤ ਸੋਹਣਾ, ਨਾੜਾ ਨੂੜਾ ਬਰੀਕੀ ਦਾ।
ਬਾਕੀ ਬੰਦੇ ਦੀ ਸੇਵਾ ਤੇ ਹਨਾ, ਬਾਕੀ ਜਾਨਵਰ ਤੇ ਨਿਰਭਰ, ਤੈਨੂੰ ਪਤਾ ਜਾਤ ਬਰੀਡ ਨਹੀਂ ਦੁੱਧ ਦੇਣਾ ਬਾਈ।
ਬਾਕੀ ਆਪਾਂ ਲੇਵਾ ਚੈੱਕ ਕਰਾ ਲਿਆ। ਥਣ ਬਾਈ ਚੈੱਕ ਕਰ ਲਓ, ਗੁਲਾਬੀ ਗੁਲਾਬੀ ਥਣ ਪਿਆ ਕਰਮ ਵਾਲੇ ਦਾ, ਬਹੁਤ ਸੋਹਣਾ। ਬਾਕੀ ਲੇਵਾ ਚੈੱਕ ਕਰ ਲਓ, ਇਹ ਨਹੀਂ ਹੈਗਾ ਘਟਮਾ ਨਾ।
ਲੇਵੇ ਚ ਬਾਈ ਪੂਰੀ ਢਿੱਲਾ, ਬਾਕੀ ਠੰਡੀ ਸੀਲ ਆ ਜਮੀ, ਬਹੁਤ ਢਿੱਲ ਪਿਆ,
ਦੋਵਾਂ ਪਾਸਿਆਂ ਨੂੰ ਲੇਵਾ ਬਾਈ, ਜਿੰਨਾ ਮਗਰ ਨੂੰ ਉਨੀ ਕਰਮ ਵਾਲੀ ਦਾ ਮੂਹਰ ਨੂੰ। ਬਾਕੀ ਬਿਊਟੀ ਚੈੱਕ ਕਰ ਲਓ, ਕਿਆ ਬਾਤ ਆ ਹਨਾ।
ਬਾਲੀ ਕੁਆਲਿਟੀ ਆ ਟੋਪੀ।
ਤੇ ਕੀ ਮੁੱਲ ਆ ਫਿਰ ਇਹਦਾ ਵੀ?
ਮੁੱਲ ਬਾਈ ਇਹਦਾ ਵੀ ਜਾਇਜ਼ ਹੀ ਹੋਊ ਫੋਨ ਤੇ।
ਠੀਕ ਆ, ਮੁੱਲ ਫੋਨ ਤੇ ਹੋਊਗਾ।
ਹਾਂ ਹਾਂ ਵੀਰੇ,
ਠੀਕ ਆ, ਮੁੱਲ ਬਾਈ ਕਹਿੰਦਾ ਜਾਇਜ਼ ਹੋਊਗਾ ਬਾਈ, ਬੈਠ ਦੇ ਹਿਸਾਬ ਨਾਲ ਤੇ ਮੁੱਲ ਫੋਨ ਤੇ ਹੋਊਗਾ।
ਹਾਂਜੀ 13 ਤਰੀਕ ਤੱਕ ਬਈ ਐ ਨਾਲ ਐਸਟੀਮੇਟ ਆਪਣਾ 14-15 ਦਿਨ ਪਏ ਆ ਹਜੇ ਆਰਾਮ ਨਾਲ ਅੱਜ ਆਪਣੀ।
ਹਜੇ ਦਿਨ ਪਏ ਆ, ਕਿੰਨੇ ਪਏ ਹੈਗੇ? ਬਾਕੀ ਕੋਈ ਸੁੱਤੇ ਵੀ ਲੈ ਜਾਂਦਾ ਨਾ ਪਸ਼ੂ।
ਹਾਂ ਹਾਂ ਬਾਈ, ਕਈ ਵਾਰੀ ਇਹ ਹੁੰਦਾ ਪਸ਼ੂ ਨਾ ਥੋੜਾ ਜਿਹਾ ਚੜਾਉਣ ਤਾਰਨ ਨਾਲ ਗੱਡੀਆਂ ਗੁੱਡੀਆਂ ਦੇ, ਕਈ ਵਾਰੀ ਇੱਕ ਦੋ ਦਿਨ ਪਹਿਲਾਂ ਵੀ ਸੁੱਕ ਪੈਂਦਾ, ਹੋ ਸਕਦਾ ਇੱਕ ਦੋ ਦਿਨ ਉੱਤੋਂ ਦੀ ਵੀ ਲੈ ਜੇ ਹਨਾ।
ਮੂੰਹੋਂ ਦੋ ਦੰਦਾ ਹਨਾ।
ਦੋ ਦੰਦ ਵੀਰੇ, ਦੋ ਦੰਦ।
ਠੀਕ ਆ, ਅੱਗੇ ਬਾਈ 3 ਨੰਬਰ, ਇਹਦੀ ਕੀ ਡਿਟੇਲ ਆ?
ਇਹ ਵੀ ਡਾਕਟਰ ਦੂਜੇ ਸੂਏ ਸੂਈ ਵੀ ਆ ਵੀਰੇ।
ਦੂਜਾ ਸੂਆ ਸੂਈ ਵੀ ਆ।
ਹਾਂਜੀ ਬਾਈ, ਇਹਨੂੰ ਵੀਰੇ ਸੂਈ ਨੂੰ ਇਹਨੂੰ ਵੀ 11 ਕੁ ਦਿਨ ਇਹਨੂੰ ਹੋਇਆ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ ਤੇ ਕਿੰਨਾ ਦੁੱਧ ਹਾਜ਼ਰ ਆ?
ਇਹਦਾ ਹਾਜ਼ਰ ਇਸ ਟਾਈਮ ਕੰਡੇ ਵਾਲਾ ਹੈਗਾ ਵੀਰੇ 22 ਕਿਲੋ
22 ਲੀਟਰ ਕੰਡੇ ਵਾਲਾ ਬਾਈ, ਜੇ ਆਪਦੀ ਕੋਈ ਤਸੱਲੀ ਕਰਨੀ ਚਾਹੁੰਦਾ ਹੋਵੇ।
ਜਾਵਾਂ ਵੀਰੇ। ਵੀਰੇ ਚੈੱਕ ਕਰ ਸਕਦਾ ਗਾਂ ਦਾ ਆਪਣਾ ਕੋਈ ਵੀ ਲਾਂਭਾ ਨਹੀਂ।
ਠੀਕ ਆ, ਬੱਚਾ ਬਾਈ ਕੀ ਆ ਇਹਦੇ?
ਇਹਦੇ ਮਗਰ ਵੀਰੇ ਵੱਛੀ ਆ,
ਕਿਹੜੀ ਹੈਗੀ?
ਆ ਵੀਰੇ ਰੈੱਡ ਜਰਸੀ ਦੀ।
ਠੀਕ ਆ, ਬੱਚਾ ਬਹੁਤ ਪਿਆਰਾ ਹਨਾ।
ਹਾਂ ਵੀਰੇ
22 ਲੀਟਰ ਬਾਈ ਕਹਿੰਦਾ ਦੁੱਧ ਤਿਆਰ ਆ। ਬਾਕੀ ਫੈਟ ਫੂਟ ਕਿਵੇਂ ਆਉਂਦੀ ਆ ਬਾਈ?
ਬਾਈ ਟੌਪ ਆਪਣਾ ਦਾ ਫੈਟ ਤਾਂ ਅਕਸਰ ਨਾ ਐਵੇਂ ਦੜੇ ਜੀ ਆਪਣਾ ਸਾਰਾ ਡਾਕਟਰ ਆਪਣਾ ਤਾਂ ਫਾਰਮ, ਹਾਂ ਫਾਰਮ ਨੰਬਰ ਹੀ ਚੱਲਦੇ ਕਰਕੇ ਆ ਤੋਰ ਲਾ ਵੀਰੇ।
ਠੀਕ ਆ, ਵੀ ਇਕੱਠਾ ਦੁੱਧ ਹੀ ਜਾਂਦਾ ਗਾ ਆਪਣਾ। ਖੋਲ ਦੇ ਬਾਈ, ਤੋੜ ਦੇ ਇਹਨੂੰ ਵੀ ਖੋਲ ਕੇ। ਕੱਦ ਚੰਗਾ ਬਾਈ, ਬਰੀਡ ਚੰਗੀ ਹੈਗੀ, ਗਰਮੀਆਂ ਦਾ ਤੋਹਫਾ ਕਿ ਨਹੀਂ ਬਾਈ?
ਹਾਂ ਬਾਈ ਜਰਸੀ ਕ੍ਰਾਸ ਚ ਆ,
ਗਰਮੀ ਬਿਲਕੁਲ ਨਹੀਂ ਮੰਨਣੀ। ਬਾਕੀ ਆਪਾਂ ਲੇਵਾ ਬਾਹਰੋਂ ਜਾ ਕੇ ਚੈੱਕ ਕਰਾਵਾਂਗੇ। ਫੇਸ ਚੈੱਕ ਕਰ ਲਓ, ਇਹਦਾ ਕੱਦ ਚੈੱਕ ਕਰ ਲਓ ਬਾਈ, ਫੁੱਲ ਆਗਾ।
ਥਣ ਥੁਣ ਪੂਰਾ ਐਨ ਟੌਪ ਆ।
ਬੱਚਾ ਮਗਰ ਕਰਮ ਵਾਲੀ ਇਹਦੇ ਵੀ ਵੱਛੀ ਹੈ।
ਲੈ ਚਲੋ ਬਾਈ, ਤੋਰਾ ਬਾਈ ਚੈੱਕ ਕਰ ਲਓ, ਇੱਕ ਨੰਬਰ ਹੈਗਾ। ਚਵਾਈ ਕਿਵੇਂ ਆ ਬਾਈ ਇਹਦੀ?
ਬਾਈ ਪੂਰੀ ਟੌਪ ਦੀ ਚਵਾਈ ਆ, ਧਾਰ ਧੂਰ ਪੂਰੀ ਮੋਟੀ ਆ।
ਠੀਕ ਆ। ਚਵਾਈ ਫਿਰ ਮਸ਼ੀਨ ਤੇ ਕਰ ਦਿਓ।
ਮਸ਼ੀਨ ਤੇ ਬਾਈ, ਹੱਥੀਂ ਵੀ ਕਰ ਲੈਂਦੇ ਆ ਕਈ ਵਾਰੀ ਜੇ ਕਿਤੇ ਲਾਈਟ ਲੂਟ ਨਹੀਂ ਹੁੰਦੀ, ਨਹੀਂ ਆਇਆ ਵੀ ਮਸ਼ੀਨ ਤੇ ਥੋੜਾ ਜਿਹਾ ਸੌਖਾ ਹੋ ਜਾਂਦਾ।
ਕੋਈ ਗੱਲ ਨਹੀਂ ਵੀਰੇ, ਰੋਕ ਲਾ।
ਰੋਕ ਲਾ ਵੀਰੇ, ਰੋਕ ਲਾ, ਰੋਕ ਲਾ।
ਲੈ ਬਾਈ ਆਪਾਂ ਥਣ ਚੈੱਕ ਕਰਾ ਦਿੰਦੇ ਆ।
ਇਹ ਥਣ ਚੈੱਕ ਕਰਾ ਦੇ ਜੀ, ਆਪਾਂ ਇੱਥੇ ਚਵਾਈ ਕਰਾ।
ਮੈਂ ਕਹਿਣਾ ਕਿਆ ਬਾਤਾਂ ਬਾਈ, ਕੱਲਾ ਕੱਲਾ ਥਣ ਆ, ਪੂਰੀ ਮੁੱਠੀ ਥਣ ਲੱਗਿਆ।
ਨਾ ਪੁੱਤ, ਕੁਛ ਨਹੀਂ ਕਹਿੰਦੇ,
ਲੇਵਾ ਚੈੱਕ ਕਰ ਲਓ, ਫਿਟਿੰਗ ਵਾਲਾ ਕਰਮ ਵਾਲੀ ਦਾ।
ਰੋਕ ਰੋਕ ਲੈ
ਲੈ ਬਾਈ ਚਵਾਈ ਚੈੱਕ ਕਰਾ ਦਿੰਦੇ ਆ, ਮੈਂ ਕਹਿਣਾ ਕਿਆ ਬਾਤਾਂ, ਚਵਾਈ ਬਹੁਤ ਚੰਗੀ ਆ ਬਾਈ ਹਨਾ।
ਪੂਰੀ ਬਾਈ ਟੌਪ ਦੀ,
ਲੈ ਬਾਈ ਕੋਈ ਪਸਮਾ ਨਹੀਂ ਕਰਾਇਆ, ਕੋਈ ਬੱਚਾ ਨਹੀਂ ਲਾਇਆ, ਬਾਹਰ ਬੀਹੀ ਚ ਖੜੀ ਹੈਗੀ।
ਕੁਛ ਨਹੀਂ, ਉਵੇਂ ਦੀ ਉਵੇਂ ਹੀ ਹੈ ਬਸ ਜੋ ਵੀ ਆ। ਚੁਆਈ ਚੂਈ ਦਾ ਡਾਕਟਰ ਆਪਣੇ ਖਰਗਾਵਾਂ ਸਾਰੀਆਂ ਓਕੇ ਹੁੰਦੀਆਂ, ਕਿਉਂਕਿ ਆਪਾਂ ਵੀ ਆਇਆ ਹੁੰਦਾ ਜਿੰਦ ਕਈ ਵਾਰੀ ਨਹੀਂ ਪਸ਼ੂ ਵੀ ਕੋਈ ਚੋਇਆ ਜਾਂਦਾ ਹਨਾ।
ਠੀਕ ਆ। ਲੈ ਚੱਲ ਬਾਈ, ਇਹਦਾ ਫਿਰ ਬਾਈ ਕੀ ਮੁੱਲ ਰਹੂਗਾ? ਇਹਦਾ ਵੀ ਫੋਨ ਤੇ ਹੋਊ।
ਫੋਨ ਤੇ ਬਾਈ ਮੁੱਲ ਸਾਰੀਆਂ ਦੇ ਫੋਨ ਤੇ।
ਠੀਕ ਆ, ਮੁੱਲ ਬਾਈ ਕਹਿੰਦਾ ਸਾਰੀਆਂ ਦੀ ਫੋਨ ਤੇ ਹੋਣਗੇ। ਬਾਕੀ ਟੁੱਟ ਮਾਇਆ ਲੇਵਾ ਨਹੀਂ ਹਨਾ।
ਨਾ ਨਾ ਬਾਈ, ਬੜਾ ਫਿੱਟ ਆ।
ਫੀਟਿੰਗ ਵਾਲਾ ਲੇਵਾ, ਲਮਕਣਾ ਲੇਵਾ ਨਹੀਂ, ਖੁੱਚਾਂ ਤੋਂ ਤਾਂ ਤਾਂ ਹੀ ਰਹਿੰਦਾ ਹਨਾ।
ਹਾਂ ਬਾਈ, ਉਹ ਫਿਰ ਲੌਂਕੋਏ ਤਾਂ ਬਾਈ ਬਾਅਦ ਚ ਮਟਰਸ ਦਾ ਘਰ ਬਣੀ ਜਾਂਦੇ ਹਨਾ।
ਇਹਨੇ ਫਿਕਸ ਰੱਖਣਗੇ ਤੇ 10 ਹੋਏ ਸੂਬੇ ਕਿ ਨਹੀਂ।
ਹਾਂ ਹਾਂ ਬਾਈ।
ਅੱਗੇ ਬਾਈ 4 ਨੰਬਰ ਤੇ
ਬਾਈ ਇਹ ਵੀ ਦੂਜੇ ਸੂਏ ਆ।
ਦੂਜਾ ਸੂਆ ਸੂਈ ਆ।
ਹਾਂਜੀ ਬਾਈ,
ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਵੀਰੇ ਸੂਈ ਨੂੰ ਹੋ ਗਏ ਅੱਜ 16 17 ਦਿਨ।
16-17 ਦਿਨ।
ਹਾਂਜੀ, ਬੱਚਾ ਵੀਰੇ ਇਹਦੇ ਮਗਰ ਆ ਖੜਾ ਵੀਰੇ।
ਇਹਦੇ ਮਗਰ ਬੱਚਾ ਕੀ ਹੈ ਬਾਈ? ਬੱਚਾ ਆ ਬੱਚਾ ਹੈਗਾ ਇਹਦੇ ਮਗਰ ਬਾਈ, ਬੱਚਾ ਬੱਚਾ ਹੈਗਾ।
ਹਾਂਜੀ,
ਖੋਲ ਲੈ ਬਾਈ ਇਹਨੂੰ ਵੀ, ਤੋੜ ਦੇ।
ਤੋਰ ਲਾ ਬਾਈ।
ਕੱਦ ਬਹੁਤ ਆ ਹਨਾ ਬਾਈ।
ਹਾਂ ਬਾਈ, ਬਹੁਤ ਜ਼ਿਆਦਾ ਕੱਦ ਕਾਠ ਆ, ਜ਼ਿਆਦਾ ਬਰੀਡ ਵੀ ਬਾਈ ਇਹਦੀ ਬਹੁਤ ਆ।
ਉਹ ਬਾਈ ਨੂੰ ਜਿਵੇਂ ਹੁਣ ਖੜਾ। ਸਹੀ ਗੱਲ ਆ ਬਾਈ, ਜਾਤ ਬਰੀਡ ਸਹੀ ਗੱਲ ਆ।
ਇਹਦੇ ਲੇਵੇ ਦੀ ਉਦੋਂ ਵੀ ਫੀਡਿੰਗ ਵਾਲੀ ਟੌਪ ਆ।
ਠੀਕ ਆ।
ਚੁਆਈ ਚੁਈ ਦੀ ਪੂਰੀ ਠੰਡੀ ਸੀਲ ਆ
ਇਹਦੇ ਥੱਲੇ ਕਿੰਨਾ ਦੁੱਧ ਆ ਬਾਈ ਹੁਣ?
ਬਾਈ। ਇਹਦੇ ਥੱਲੇ ਵੀ 22 ਕਿਲੋ
22 ਲੀਟਰ ਕੰਡੇ ਵਾਲਾ।
ਜਮਾ ਬਾਈ।
ਬਾਕੀ ਅਗਲੇ ਨੇ ਹਨਾ ਪੈਸੇ ਲਾਉਣੇ ਹੁੰਦੇ ਆਪ ਦੀ ਤਸੱਲੀ ਕਰ ਲਿਆ ਕਰੇ ਅਗਲਾ।
ਹਾਂ, ਬਾਕੀ ਪਤਾ ਕੀ ਆ ਬਈ, ਆਲਾ ਆਪਦੀ ਤਸੱਲੀ ਕਰਕੇ ਲਿਆਵੇ ਹਨਾ, ਆਪਾਂ ਨੂੰ ਕੱਲ ਨੂੰ ਕਿਸੇ ਤਰ੍ਹਾਂ ਦਾ ਕੋਈ ਲਾਂਭਾ ਨਾ ਹੋਵੇ। ਆਪਾਂ ਵਾਰ-ਵਾਰ ਇਹੀ ਉਹ ਕਰਦੇ ਆ, ਜੋ ਵੀ ਚੀਜ਼ ਆ ਚੈੱਕ ਕਰਕੇ ਤਸੱਲੀ ਕਰਕੇ ਲਿਆਵੇ ਆਪਦੀ।
ਸਹੀ ਗੱਲ। ਬਾਕੀ ਸ਼ਾਈਨਿੰਗ ਸ਼ੂਨਿੰਗ ਬਹੁਤ ਆ, ਪਤਲੀ ਪਤਲੀ ਪਈ ਆ ਯਾਰ ਹਨਾ।
ਹਾਂ ਹਾਂ ਬਾਈ, ਇੱਕ ਨਾ ਬਾਬਾ ਆਪਾਂ ਥੋੜਾ ਜਿਹਾ ਮੌਸਮ ਖਰਾਬ ਕਰਕੇ ਨਵਾਈਆਂ ਨੂਈਆਂ ਨੀ ਡਾਕਟਰ,
ਕੋਈ ਗੱਲ ਨਹੀਂ ਵੀਰੇ, ਰੋਕ ਲੈ। ਲੈ ਬਾਈ ਫੇਸ ਚੈੱਕ ਕਰਵਾਣਾ, ਮੈਂ ਕਹਿਣਾ ਕਿਆ ਬਾਤ ਆ, ਫੇਸ ਬਹੁਤ ਪਿਆਰਾ ਯਾਰ ਹਨਾ।
ਥੋੜਾ ਜਿਹਾ ਬੱਚਿਆਂ ਕਰਕੇ ਅੱਚ ਵੀ ਕਰ ਦਿੰਦੀਆਂ ਬਸ ਸਾਰੀਆਂ ਹੀ। ਇੱਕ ਥੋੜਾ ਜਿਹਾ ਤੇਰੇ ਕੈਮਰੇ ਤੋਂ ਡਰਦੀਆਂ ਥੋੜਾ ਜਿਹਾ।
ਬੱਚਿਆਂ ਕਰਕੇ ਬਈ ਅੱਚੀਆਂ ਕਰਦੀਆਂ, ਨਹੀਂ ਤਾਂ ਆਪਾਂ ਅੰਦਰ ਹੀ ਦਿਖਾ ਦਿੰਦੇ ਬਾਈ। ਥੋੜਾ ਜਿਹਾ ਨਾ ਮਤਲਬ ਕਿ ਦਿੱਕਤ ਨੇਰ ਪੈਂਦਾ ਅੰਦਰ।
ਆ ਲੈ ਆ ਜਾ,
ਲੈ ਬਾਈ ਧਾਰ ਇਹਦੀ ਵੀ ਚੈੱਕ ਕਰ ਲਓ, ਮੈਂ ਕਹਿਣਾ ਕਿਆ ਬਾਤਾਂ ਬਾਈ।
ਚੁਆਈ ਚੁਈ ਇਹਦੀ ਵੀ ਟੌਪ ਆ।
ਚਵਾਈ
ਨਾ ਤਾਂ
ਚਵਾਈ ਬਾਈ ਇਹਦੀ ਵੀ ਚੈੱਕ ਕਰ ਲਓ, ਕਿਆ ਬਾਤਾਂ।
ਸਾਰੇ ਥਣਾਂ ਦੀਆਂ ਧਾਰਾਂ ਧੁਰਾਂ ਓਕੇ ਬਾਈ।
ਠੀਕ ਆ ਬਾਈ, ਬੈਠ ਬਾਈ।
ਬਾਕੀ ਕੱਦ ਕਾਠ ਬਹੁਤ ਆ ਬਾਈ।
ਲੈ ਚੱਲ ਬਾਈ, ਤੋਰ ਦੇ, ਕੋਈ ਗੱਲ ਨੀ। ਤੋਰਾ ਇੱਕ ਨੰਬਰ ਆ ਬਾਈ, ਸੂਈ ਸਵਾਈ ਆ, ਬੱਚਾ ਇਹਦੇ ਮਗਰ ਵੱਸੇ ਹੀ ਆ ਹਨਾ ਬਾਈ।
ਬੱਚਾ ਬਾਈ ਇਹਦੇ ਮਗਰ।
ਤੇ ਮੁੱਲ ਇਹਦਾ ਵੀ ਫਿਰ ਫੋਨ ਤੇ ਹੋ।
ਫੋਨ ਤੇ ਬਾਈ ਜਾਇ ਜਮਾ ਬਾਈ।
ਠੀਕ ਆ, ਮੁੱਲ ਜਾਇਜ਼ ਹੀ ਹੋ। ਠੀਕ ਆ, ਮੁੱਲ ਬਾਈ ਕਹਿੰਦਾ ਬਾਈ ਜਾਇਜ਼ ਹੋ ਤੇ ਮੁੱਲ ਫੋਨ ਤੇ ਹੋਊਗਾ।
ਤੇ ਜੇ ਬਾਈ ਕੋਈ ਜੋੜਾ ਜੋੜਾ ਲੈਂਦਾ ਇਕੱਠਾ?
ਬਾਈ ਜੋੜਾ ਚ ਕੋਈ ਗੱਲ ਨਹੀਂ, ਉਹ ਜਿਹਾ ਆਪਾਂ ਅਗਲੇ ਦਾ ਫਾਇਦਾ ਕਰ ਦਾਂਗੇ ਹੋਰ ਵੀ।
ਠੀਕ ਆ।
ਹਾਂ, ਕੋਈ ਚੱਕਰ ਨਹੀਂ। ਬਾਕੀ ਡਾਕਟਰ ਆਪਣੇ ਕੋਲ ਨਾ ਦੋ ਵੱਛੀਆਂ ਖੜੀਆਂ ਗਈਆਂ, ਵੱਛੀਆਂ ਦੇ ਟੀਕੇ ਹੋਏ ਵੇ ਆ ਜੀ। ਉਹ ਸਾਹਮਣੇ ਇਹਨਾਂ ਦੀ ਮਾੜੀ ਪਾ ਦੇ ਕਲਿੱਪ ਵਿੱਚ।
ਦਿਖਾ ਦਿੰਦੇ ਵੀਰੇ, ਕੋਈ ਗੱਲ ਨਹੀਂ। ਬਾਕੀ ਵੀ ਅਡਰ ਚੈੱਕ ਕਰ ਲਓ, ਮੈਂ ਕਹਿਣਾ ਕਿਆ ਬਾਤ ਆ, ਫੀਟਿੰਗਾਂ ਲੇਵਾ ਥਣ ਵੀ ਕਰਮ ਵਾਲੀ ਦੇ ਬਹੁਤ ਚੰਗੇ ਆ। ਥੋੜਾ ਜਿਹਾ ਡਰਦੀ ਜ਼ਰੂਰ ਸੀ ਬਾਹਰ, ਪਸ਼ੂ ਬੱਚੇ ਦਾ ਵੀ ਕਰ ਜਾਂਦਾ, ਕੋਈ ਕੈਮਰੇ ਤੇ ਵੀ ਜਾ ਕੇ ਜਾਂਦਾ। ਲੈ ਚੈੱਕ ਕਰ ਲਓ, ਬਹੁਤ ਸੋਹਣਾ ਥਣ ਆ ਤੇ ਪੂਰੀ ਵਿੱਥੀ ਤੇ ਥਣ ਲੱਗਾ ਵਾਗਾ। ਅੱਗੇ ਬਾਈ ਕੋਲੇ ਬਾਈ ਵੱਛੀਆਂ ਗੀਆਂ।
ਵੱਛੀਆਂ ਆ ਸੀ ਬਾਈ ਦੋ, ਇਹਨਾਂ ਦੇ ਦੋਨਾਂ ਦੇ ਟੀਕੇ ਲੱਗੇ ਹੋਏ ਆ।
ਆ ਠੀਕ ਆ। ਇੱਕ ਤਾਂ ਆ ਬਾਈ ਸੀਮਨ ਦਾ ਪਤਾ ਕਿਹੜੇ ਦੀ ਹੈ ਇਹ?
ਹਾਂ, ਇੱਕ ਆ ਚਿੱਟੀ ਬਾਈ ਸੇ ਇਹ ਨਾ ਅਸੀਂ ਮੰਨੇ, ਐਵੇਂ ਤੈਨੂੰ ਝੂਠ ਮਾਰੀਏ।
ਠੀਕ ਆ। ਕਿੰਨੇ ਕਿੰਨੇ ਟਾਈਮ ਦੇ ਆ ਬਾਈ ਇਹ?
ਉਹ ਜੋ ਆਪਣੀਆਂ ਤਾਂ ਅੱਗੇ ਤੋਂ ਲੈਤੀਆਂ ਹੋਈਆਂ। ਇਹ ਵੀਰੇ ਜਿਹੜੀ ਆ ਚਿੱਟੀ ਆ, ਇਹ ਤਾਂ ਹੈਗੀ ਆ ਤਕਰੀਬਨ 18 ਕੁ ਮਹੀਨਿਆਂ ਦੀ।
ਠੀਕ ਆ। ਤੇ ਜਿਹੜੀ ਦੂਜੀ?
ਤੇ ਦੂਜੀ ਵੀਰੇ ਜਿਹੜੀ ਹੈਗੀ ਆ, ਉਹ ਵੀ 17 ਕੁ ਮਹੀਨਿਆਂ ਦੀ ਉਹ ਆ।
ਠੀਕ ਆ।
ਜੋ ਅਗਲੇ ਦੇ ਕਹਿਣ ਤੇ ਆ ਨਾ, ਕਿਉਂਕਿ ਡਾਕਟਰ ਕੇ ਜੋ ਅਗਲਾ ਮੂਹਰੋਂ ਡਿਟੇਲ ਦੇ ਜਾਂਦਾ, ਉਹ ਆਪਾਂ ਗਾਂਹ ਦੇ ਦਈਦੀ ਆ।
ਤੇ ਮੁੱਲ ਫਿਰ ਬਾਈ ਇਹਨਾਂ ਦਾ?
ਮੁੱਲ ਬਾਈ ਇਹਨਾਂ ਦਾ ਫੋਨ ਤੇ ਹੋ ਜੂ।
ਮੁੱਲ ਜਾਇਜ਼ ਹੀ ਹੋ?
ਜੈ ਜੀ ਵੀਰੇ, ਜੈ ਜੀ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਇਹਨਾਂ ਦਾ ਵੀ ਫੋਨ ਤੇ ਹੋ ਤੇ ਮੁੱਲ ਜਾਇਜ਼। ਤੇ ਨਗ ਸੀਗੇ ਬਾਈ ਬਾਈ ਕੋਲੇ 6, 6 ਦੇ 6 ਦਿਖਾਤੇ।
6 ਹੋ ਗਏ ਟੋਟਲ ਆਪਣੇ।
ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।